श्री गुरप्रीत सिंह पुल्लर आईपीएस कमिश्नर पुलिस अमृतसर जी वालों आज रेलवे स्टेशन अमृतसर विखे सर्च अभियान का दौरा करके जायजा लिया गया इस सर्च ऑपरेशन दौरान श्री आलम विजय सिंह डीसीपी लॉ एंड आर्डर ए डी सिटी टू अमृतसर की निगरानी हेठ मुख अफसर थाना सिविल लाइन समेत पुलिस फोरस अते आप आर पी एफ तेजी आर पी सनिफर डोग टीम की मदद नाल सांझे तौर पर रेलवे स्टेशन के चप्पे चप्पे की चैकिंग ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਹਦੇਸ਼ ਹੁੰਦੇ ਆ ਕਿ ਵਿਜ਼ਿਬਿਲਟੀ ਤੇ ਸਿਕਿਉਰਟੀ ਦੀ ਫੀਲਿੰਗ ਜਿਹੜੀ ਪਬਲਿਕ ਚ ਹੋਵੇ ਉਹਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਆਫਿਸਰ ਸਾਡੇ ਡੀਸੀਪੀ ਲੌਂਡ ਆਰਡਰ ਔਰ ਐਡੀਸੀਪੀ ਸਿਟੀ 2 ਔਰ ਐਸਐਚਓ ਸਿਵਲ ਲਾਈਨ ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ ਇੱਥੇ ਜੀਆਰਪੀ ਤੇ ਆਰਪੀਐਫ ਦੇ ਆਫਿਸਰ ਵੀ ਮਿਲਾਂਗੇ ਜੋ ਪਾਰਕਿੰਗ ਲਾਟਸ ਨੇ ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ ਸਾਡੇ ਜਿਹੜੇ ਡੀਐਫਐਮਡੀ ਕਿੱਥੇ ਕਿੱਥੇ ਚੱਲ ਰਹੇ ਆ ਬੰਵੇਅਰ ਬੈਲਟ ਹੈ ਐਕਸਰੇ ਮਸ਼ੀਨ ਹੈ ਇਹ ਸਾਰੇ ਦੀ ਅਸੀਂ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮਾਤ ਨੇ ਉਹਨਾਂ ਨੂੰ ਰਿਵਿਊ ਕਰਾਂਗੇ ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨ ਪਰਸਨ ਦੀ ਥ੍ਰੈਟਨ ਇੰਸਟੀਟਿਊਸ਼ਨ ਸੈਂਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਿਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ ਉਹਦੇ ਤੇ ਵੀ ਅੱਜ ਸੀਨੀਅਰ ਆਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ ਸੋ ਦੈਟ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ এনवायरमेंट ਦੇ ਸਕੀਏ ਜੇ ਜੋ ਸੁਰੱਖਿਅਤ ਮਹਿਸੂਸ